ਹਾਏ, ਮੁੰਡਾ ਤਾਂ ਬੜਾ ਸੋਹਣਾ ਗਾ, ਪਰ ਨਾ ਇਹਦੇ 'ਚ ਹਿੰਮਤ ਆ ਨਾ ਮੇਰੇ 'ਚ ਕੁਛ ਕਹਿਣ ਦੀ। ਜੇ ਇਹਦੇ ਨਾਲ ਗੱਲ ਬਣ ਜੇ ਨਾ ਤਾਂ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਆ ਜੇ।
ਲੈ ਓ ਸੁੱਖੀ, ਲੱਗਦਾ ਤੇਰੀ ਤਾਂ ਖੁੱਲ ਗਈ ਕਿਸਮਤ। ਦੇਖ ਦੇਖ ਕੇ ਹੱਸਦੀ ਹੈਗੀ। ਕਹਿੰਦੇ ਨਹੀਂ ਹੁੰਦੇ ਲੋਕ, ਹੱਸ ਗਈ ਤਾਂ ਸਮਝੋ ਫਸ ਗਈ। ਉੱਤੋਂ ਲੱਗੀ ਵੀ ਮੈਡਮ ਹੋਈ ਆ। ਜ਼ਿੰਦਗੀ ਜਿਉਣ ਦਾ ਸਵਾਦ ਆ ਜੀ ਜੇ ਤੇਰੀ ਯਾਰੀ ਪੈ ਗਈ ਇਹਦੇ ਨਾਲ। ਪਰ ਯਾਰ ਪੁੱਛੀਏ ਕਿਵੇਂ, ਪੁੱਛਣ ਦੀ ਤਾਂ ਹਿੰਮਤ ਨਹੀਂ ਪੈਂਦੀ। ਚੱਲ ਕੋਈ ਨਾ, ਇੱਕ ਅੱਧੇ ਦਿਨ 'ਚ ਹਿੰਮਤ ਕਰਕੇ ਪੁੱਛ ਦਿਆਂਗੇ ਫਿਰ। ਰੋਜ਼ ਹੀ ਆਉਣਾ ਇਹਨੇ ਤਾਂ। ਲੈ ਸੁੱਖੀ ਹੋ ਆਉਂਦੀ ਆ ਮੈਡਮ, ਅੱਜ ਗੱਲ ਕਰ ਲਾ, ਹਾਂ ਕਰਾ ਲਾ ਜਾਂ ਨਾ ਕਰਾ ਲਾ। ਤੂੰ ਤਾਂ ਪਤੰਦਰਾ ਰੋਜ਼ ਹੀ ਸਬਰ ਕਰੀ ਜਾਂਦਾ, ਕਿਤੇ ਪੱਕੇ ਫਲ ਨੂੰ ਕੋਈ ਹੋਰ ਹੋਰ ਹੀ ਨਾ ਤੋੜ ਕੇ ਲੈ ਜੇ। ਅੱਜ ਤਾਂ ਹਿੰਮਤ ਕਰਕੇ ਕਰ ਲਾ ਗੱਲ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਮੈਂ ਤਾਂ ਜਮਾਂ ਠੀਕ ਆ, ਤੁਸੀਂ? ਤੁਸੀਂ ਕਿਉਂ ਪੁੱਛ ਰਹੇ ਹੋ ਏਦਾਂ?
ਵਧੀਆ ਜੀ, ਠੀਕ ਆ। ਬਸ ਕੁਛ ਨਹੀਂ, ਮੈਂ ਤਾਂ ਤੁਹਾਡੇ ਰਾਹ 'ਚ ਰੋਜ਼ ਹੀ ਆਉਣਾ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ
ਹਾਂਜੀ, ਦੱਸੋ ਕੀ ਗੱਲ ਕਰਨੀ ਆ?
ਤੇ ਬਸ ਪਹਿਲਾਂ ਹਿੰਮਤ ਜੀ ਨਹੀਂ ਹੋਈ। ਗੱਲ ਤਾਂ ਜੀ ਇਹ ਆ, ਦੇਖੋ ਤੁਸੀਂ ਮੇਰੇ ਬਾਰੇ ਸ਼ਾਇਦ ਨਾ ਜਾਣਦੇ ਹੋ ਤੇ ਹੌਲੀ ਹੌਲੀ ਜਾਣ ਜਾਓਗੇ। ਬਸ ਗੱਲ ਇਹ ਆ, ਮੈਂ ਤੁਹਾਨੂੰ ਕਿਵੇਂ ਜੇ ਕਹਾਂ, ਸੰਗ ਜੀ ਲੱਗਦੀ ਆ।
ਸਾਫ਼-ਸਾਫ਼ ਦੱਸੋ ਕੀ ਕਹਿਣਾ ਚਾਹੁੰਦੇ ਹੋ, ਮੈਨੂੰ ਲੇਟ ਹੋ ਰਿਹਾ ਗਾ।
ਅੱਛਾ ਜੀ,
ਹਾਂਜੀ।
ਸਾਫ਼ ਸਾਫ਼ ਤਾਂ ਇਹ ਹੀ, ਮੈਂ ਤੁਹਾਨੂੰ ਪਸੰਦ ਕਰਦਾ ਗਾ, ਮੇਰੇ ਨਾਲ ਗੱਲਬਾਤ ਕਰ ਲਓ।
ਤੁਸੀਂ ਇਹ ਕਿੱਦਾਂ ਕਹਿ ਰਹੇ ਹੋਗੇ ਮੈਂ ਤੁਹਾਨੂੰ ਪਸੰਦ ਕਰਦਾ ਗਾ? ਤੁਸੀਂ ਸੋਚ ਸੋਚ ਵੀ ਕਿਵੇਂ ਲਿਆ?
ਸੋਚਣਾ ਹੀ ਕਿਵੇਂ ਆ, ਹੁਣ ਮੈਂ ਰੋਜ਼ ਤਾਂ ਤੁਹਾਡੇ ਰਾਹ 'ਚ ਖੜਦਾ ਗਾ, ਰੋਜ਼ ਤੁਸੀਂ ਮੇਰੇ ਕੰਨੀ ਹੱਸ ਕੇ ਲੰਘਦੇ ਹੋ।
ਲੈ, ਹੱਸ ਕੇ ਕਿਵੇਂ ਲੰਘਦੇ? ਮੈਂ ਤਾਂ ਹੱਸ ਸਵਾਈ ਹੱਸ ਮੁੱਖ ਮੇਰਾ ਤਾਂ।
ਅੱਛਾ ਜੀ, ਫਿਰ ਕੋਈ ਮੈਨੂੰ ਗਲਤ ਫਹਿਮੀ ਹੋ ਗਈ ਹੋਊ।
ਹਾਂਜੀ। ਤੁਹਾਨੂੰ ਗਲਤ ਫਹਿਮੀ ਆ ਗਈ ਸ਼ਾਇਦ।
ਚਲੋ ਜਿਹੜੀ ਮੇਰੇ ਦਿਲ 'ਚ ਸੀ ਉਹ ਗੱਲ ਤੁਹਾਨੂੰ ਕਹਿਤੀ, ਬਾਕੀ ਤੁਹਾਡੀ ਮਰਜ਼ੀ ਹੈ। ਮੈਂ ਤਾਂ ਤੁਹਾਡੇ ਬਾਰੇ ਬਹੁਤ ਟਾਈਮ ਤੋਂ ਜਾਣਦਾ ਗਾ, ਮੈਨੂੰ ਤਾਂ ਨਾਮ ਵੀ ਪਤਾ ਤੁਹਾਡਾ, ਸਿਮਰਨ ਮੈਡਮ ਆ।
ਨਾਮ ਤਾਂ ਸਾਰਿਆਂ ਨੂੰ ਪਤਾ ਹੋਊਗਾ, ਮੈਂ ਪੜ੍ਹਾਉਂਦੀ ਇੱਥੇ, ਸਾਈ ਵੀ ਪਤਾ ਸਾਰਿਆਂ ਨੂੰ।
ਤੇ ਫਤਿਹਗੜ੍ਹ ਤੋਂ ਤੁਸੀਂ ਆਉਣੇ ਹੋ ਰੋਜ਼, ਅੱਠ ਵਾਲੀ ਬੱਸ ਉਤਰਦੇ ਹੋ, ਇਹ ਵੀ ਤੁਹਾਨੂੰ ਦੱਸ ਆਨਾ।
ਅੱਛਾ ਜੀ, ਸਾਰੀ ਇਨਫੋਰਮੇਸ਼ਨ ਰੱਖਦੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਚਲੋ ਤੁਸੀਂ ਸਾਈਡ ਹੋ ਤੇ ਮੈਨੂੰ ਜਾਣ ਦਿਓ, ਠੀਕ ਆ?
ਮੇਰੀ ਗੱਲ ਤਾਂ ਸੁਣ ਲਓ, ਤੁਹਾਡੇ ਦਿਲ 'ਚ ਮੇਰੇ ਲਈ ਜਮਾਂ ਵੀ ਜਗ੍ਹਾ ਨਹੀਂ ਹੈਗੀ?
ਕੀ ਗੱਲ ਸੁਣਾ? ਮੇਰੇ ਦਿਲ 'ਚ ਏਦਾਂ ਕੁਛ ਨਹੀਂ ਹੈਗਾ, ਠੀਕ ਆ?
ਅੱਛਾ ਜੀ, ਸੱਚੀ ਕਹਿੰਦੇ ਹੋ?
ਹਾਂਜੀ ਹਾਂਜੀ, ਮੈਂ ਸੱਚੀ ਕਹਿ ਰਹੀ ਹਾਂ।
ਕੋਈ ਨਾ, ਫਿਰ ਇਹ ਵੀ ਮੈਂ ਚੀਜ਼ ਪਰਖ ਕੇ ਦੇਖ ਲੂੰਗਾ।
ਹੂੰ, ਪਤਾ ਨਹੀਂ ਕਿੰਨੇ ਕੁ ਭੂੰਡ ਆਸ਼ਕ ਆਏ ਨੇ ਇੱਥੇ। ਵੱਡਾ ਆਇਆ ਪਸੰਦ ਕਰਨ ਵਾਲਾ।
ਸੁੱਖੀ ਮੈਡਮ ਲਾਰਾ ਜਿਹਾ ਲਾ ਗਈ ਅੱਜ ਤਾਂ। ਕੋਈ ਨਾ, ਤੂੰ ਵੀ ਸਕੀਮ ਲਾ, ਜੇ ਤੈਨੂੰ ਪਿਆਰ ਕਰਦੀ ਹੋਈ ਨਾ, ਕੱਲ ਨੂੰ ਇਹੀ ਜਗ੍ਹਾ ਤੇ ਖੜੀ, ਕਿਤੇ ਲੁੱਕ ਕੇ ਖੜਨਾ ਪਊਗਾ, ਫੇਰ ਦੇਖਾਂ ਮੇਰੀ ਵੇਟ ਕਰਕੇ ਜਾਂਦੀ ਹੈ ਕਿ ਨਾ। ਜੇ ਪਿਆਰ ਕਰਦੀ ਹੋਈ ਫਿਰ ਤਾਂ ਵੇਟ ਕਰਕੇ ਜਾਊਗੀ, ਨਹੀਂ ਐਂ ਲੰਘ ਜਾਊ। ਪਹਿਲਾਂ ਤਾਂ ਰੋਜ਼ ਸਮੈਲਾਂ ਦੇ ਕੇ ਲੰਘਦੀ ਆ, ਮੇਰੇ ਹਿਸਾਬ ਨਾਲ ਜਾਣ ਕੇ ਉੱਤੋਂ ਉੱਤੋਂ ਕਰਦੀ ਆ, ਪਿਆਰ ਤਾਂ ਮੈਨੂੰ ਇਹ ਵੀ ਕਰਦੀ ਆ। ਕੋਈ ਨਾ, ਕੱਲ੍ਹ ਨੂੰ ਸਾਰਾ ਹੀ ਪਤਾ ਲੱਗ ਜਾਊਗਾ।
ਕੀ ਕਰ ਰਿਹਾਗਾ?
ਖੇਡੀ ਜਾਨਾ ਭੈਣੇ।
ਲੈ ਦੱਸ, ਖੇਡਣ ਨੂੰ ਤੂੰ ਜਵਾਕ ਆਂਗਾ, ਕਾਲਜ ਨਹੀਂ ਜਾਣਾ ਤੈਂ?
ਕਾਲਜ ਤਾਂ ਭੈਣੇ ਅੱਜ ਬਾਪੂ ਕਹਿੰਦਾ ਮੈਂ ਸ਼ਹਿਰ ਜਾ ਕੇ ਆ ਰਿਹਾ, ਕਹਿੰਦਾ ਤੂੰ ਘਰੇ ਹੀ ਰਹੀਂ।
ਸ਼ਹਿਰ ਜਾ ਕੇ ਆ ਸਾਰਾ ਦਿਨ ਬਸ ਪਬਜੀ ਖੇਡੀ ਜਾਇਆ ਕਰ, ਇੱਧਰ ਮ- ਬੰਦਾ ਆ ਗਿਆ, ਉੱਧਰ ਮਰ ਗਿਆ, ਇਹ ਹੋ ਗਿਆ, ਉਹ ਹੋ ਗਿਆ, ਦਿਮਾਗ ਖਰਾਬ ਹੁੰਦਾ ਇਹਦੇ ਨਾਲ, ਪਤਾ ਤੈਨੂੰ?
ਕੋਈ ਨਾ ਭੈਣੇ, ਅੱਜੇ ਘਰੇ ਰਿਹਾ ਨਹੀਂ ਬਾਪੂ ਕਿੱਥੇ ਰਹਿਣ ਦਿੰਦਾ ਹੈ।
ਅੱਜ ਕਿੱਥੇ ਘਰੇ ਰਿਹਾਂਗਾ? ਚੁੱਪ ਕਰਕੇ ਤਿਆਰ ਹੋ, ਠੀਕ ਆ? ਆਪਣਾ ਜਾ, ਮੈਂ ਫੋਨ ਕਰਕੇ ਪੁੱਛਣਾ ਮੈਡਮ ਨੂੰ।
ਨਾ ਨਾ ਭੈਣੇ, ਅੱਜ ਤਾਂ ਕਹਿ ਕੇ ਗਿਆ ਬਾਪੂ, ਕਹਿੰਦਾ ਤੂੰ ਘਰੇ ਹੀ ਰਹੀਂ, ਨਾਲੇ ਕਹਿੰਦਾ ਗੁੱਡੀ ਨਹੀਂ ਘਰੇ ਹੈਗੀ, ਕਹਿੰਦਾ ਤੂੰ ਮੈਂ ਬਾਜ਼ਾਰ ਜਾ ਰਿਹਾ, ਉਹ ਹੱਥ ਨਹੀਂ ਆਊਗਾ, ਫਿਰ ਮੈਂ ਅੱਜ ਘਰੇ ਹੀ ਕਹਿ ਕੇ ਗਿਆ ਉਹ।
ਤੇ ਫਿਰ ਤੂੰ ਇਕੱਲਾ ਘਰੇ ਕੀ ਕਰੇਂਗਾ, ਮੈਨੂੰ ਇਹ ਦੱਸ ਪਹਿਲਾਂ।
ਕੁਛ ਨਹੀਂ ਹੁੰਦਾ ਭੈਣੇ, ਮੈਂ ਚੱਲ ਅੰਦਰ ਬਹਿ ਜਾਊਂਗਾ।
ਮੈਂ ਵੀ ਆਪਣਾ ਜਾ ਰਹੀ ਹਾਂ, ਸਕੂਲ ਜਾ ਰਹੀ ਹਾਂ ਮੈਂ ਵੀ ਆਪਣਾ।
ਮੈਂ ਉਹ ਬਾਹਰਲਾ ਗੇਟ ਲਾ ਕੇ ਕਹਿੰਦਾ ਅੰਦਰ ਬੈਠ ਜਾਊਂਗਾ।
ਨਹੀਂ, ਤੂੰ ਘਰੇ ਨਹੀਂ ਰਹਿਣਾ ਹੈਗਾ, ਚੱਲ ਚੁੱਪ ਕਰਕੇ ਤਿਆਰ ਹੋ ਤੇ ਆਪਣਾ ਜਾ, ਠੀਕ ਆ? ਚਾਬੀ ਉਧਰ ਚਾਚੀ ਕੇ ਘਰੇ ਫੜਾ ਦੀ, ਮੈਂ ਵੀ ਜਾ ਰਹੀ ਹਾਂ, ਨਾਲ ਲੇਟ ਹੋ ਰਿਹਾ ਮੈਨੂੰ ਵੀ।
ਚੱਲ ਕੋਈ ਨਾ ਭੈਣੇ, ਵਗ ਜਾਊਂਗਾ।
ਚੱਲ ਠੀਕ ਆ। ਸਾਰਾ ਦਿਨ ਬਸ ਫੋਨ 'ਚ ਹੀ ਬੜਾ ਰਹਿੰਦਾ, ਦਿਮਾਗ ਖਰਾਬ ਕਰ ਰੱਖਿਆ ਨੇ।
ਲੈ ਸੁੱਖੀ ਆਉਣ ਵਾਲੀ ਆ, ਟਾਈਮ ਹੋ ਗਿਆ ਉਹਦੇ ਆਉਣ ਦਾ, ਦਸ ਕੁ ਮਿੰਟ ਪਹਿਲਾਂ ਆਉਂਦੀ ਹੁੰਦੀ ਅੱਠ ਤੋਂ। ਐਂ ਕਰ, ਅੱਜ ਸਕੀਮ ਲਾ, ਉਹ ਉੱਥੇ ਲੁੱਕ ਕੇ ਖੜਦਾ, ਮੈਂ ਲੁੱਕ ਕੇ ਦੇਖੀ ਜਾਊਂਗਾ ਵੀ ਦੇਖਦੀ ਆ ਮੇਰੀ ਵੇਟ ਕਰਦੀ ਹੈ ਕਿ ਨਹੀਂ। ਜੇ ਤਾਂ ਪਿਆਰ ਕਰਦੀ ਹੋਈ ਤਾਂ ਤਾਂ ਵੇਟ ਕਰੂਗੀ, ਨਹੀਂ ਐਂ ਲੰਘ ਜੂਗੀ ਅਣਗੌਲਿਆਂ ਕਰਕੇ। ਚਲੋ ਉੱਥੇ ਖੜਦਾ, ਦੇਖਾਂ ਆਉਂਦੀ ਵੀ ਆ। ਲੈ ਹੋ ਆ ਗਈ, ਦੇਖਦੇ ਆ।
ਅੱਜ ਆਇਆ ਨਹੀਂ ਹੈਗਾ, ਅੱਗੇ ਤਾਂ ਰੋਜ਼ ਇੱਥੇ ਹੀ ਖੜਾ ਹੁੰਦਾ ਗਾ। ਮੈਨੂੰ ਲੱਗਦਾ ਨਾ ਮੇਰੀ ਗੱਲ ਦਾ ਗੁੱਸਾ ਕਰ ਗਿਆ, ਤਾਂ ਹੀ ਨਹੀਂ ਆਇਆ ਹੋਣਾ।
ਲੈ ਸੁੱਖੀ, ਗੱਲ ਤੇਰੀ ਪੱਕੀ ਆ,
ਚੱਲ ਕੋਈ ਨਾ, ਦੇਖ ਲੈਂਦੀ ਆ, ਵੇਟ ਕਰਕੇ, ਕੀ ਪਤਾ ਆ ਹੀ ਜਾਵੇ।
ਵੇਟ ਕਰਦੀ ਆ ਤੇਰੀ, ਲੱਗਦਾ ਪਿਆਰ ਕਰਦੀ ਆ ਸੁੱਖੀ, ਗੱਲ ਬਣ ਗਈ ਤੇਰੀ। ਹੁਣ ਕਰਦੇ ਪ੍ਰਪੋਜ਼ ਜਾ ਕੇ ਦੁਬਾਰੇ।
ਓਏ ਹਾਂਜੀ ਮੈਡਮ ਜੀ।
ਹਾਏ, ਤੁਸੀਂ?
ਹਾਂਜੀ, ਮੇਰੀ ਵੇਟ ਕਰ ਰਹੇ ਸੀ ਨਾ?
ਅ, ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੋ
ਐਕਚੁਅਲੀ ਮੈਂ ਤਾਂ ਆਪਣੀ ਫਰੈਂਡ ਦਾ ਵੇਟ ਕਰ ਰਹੀ ਸੀਗੀ।
ਹੋਰ ਕਿੱਦਾਂ ਦੀ ਗੱਲ ਆ? ਵੇਟ ਤਾਂ ਤੁਸੀਂ ਮੇਰਾ ਕਰਦੇ ਹੋ, ਕਿਉਂ ਝੂਠ ਬੋਲੀ ਜਾਂਦੇ ਹੋ ਹੈਂ?
ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਹੈਗੀ।
ਤੁਸੀਂ ਤਾਂ ਕਹਿੰਦੇ ਸੀ ਅਜੇ ਤੱਕ ਆਇਆ ਨਹੀਂ, ਮੈਂ ਉੱਥੇ ਖੜਾ ਲੁੱਕ ਕੇ ਸੁਣਦਾ ਸੀ। ਮੈਂ ਵੀ ਸਕੀਮ ਲਾਈ ਸੀ, ਮੈਂ ਕਿਹਾ ਜੇ ਪਿਆਰ ਕਰਦੀ ਹੈ ਤਾਂ ਵੇਟ ਕਰੂਗੀ। ਕਿ ਇਦਾਂ ਦੀ ਗੱਲ ਨਹੀਂ ਹੈਗੀ?
ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਹੈਗੀ, ਮੈਂ ਤਾਂ ਤੁਹਾਨੂੰ ਦੱਸ ਰਹੀ ਹਾਂ ਮੇਰੀ।
ਗੱਲ ਮੈਂ ਦੱਸਾਂ ਫਿਰ ਕਿੱਦਾਂ ਦੀ ਆ। ਅਸਲ ਵਿੱਚ ਸੋਨੂੰ ਮੇਰੇ ਨਾਲ ਪਿਆਰ ਹੋ ਗਿਆ ਤੇ ਮੈਨੂੰ ਤੁਹਾਡੇ ਨਾਲ ਪਿਆਰ ਹੋ ਗਿਆ, ਅਸਲ ਗੱਲ ਇਹ ਆ। ਠੀਕ ਹੈ, ਹੁਣ ਲਾਰਿਆਂ 'ਚ ਨਾ ਰੱਖੋ, ਸੱਚ ਸੱਚ ਦੱਸ ਦੋ, ਪਿਆਰ ਕਰਦੇ ਹੋ ਨਾ ਮੈਨੂੰ? ਮੈਂ ਤੁਹਾਨੂੰ ਫੜ ਲਿਆ, ਮੈਂ ਕਿਹਾ ਰੰਗੇ ਹੱਥੀਂ।
ਨਹੀਂ,
ਹੁਣ ਨਾ ਏਦਾਂ ਕਰੋ, ਕਰ ਦੋ ਨੇ ਪਿਆਰ ਮੈਨੂੰ? ਹੂੰ
ਪਿਆਰ ਤਾਂ ਮੈਂ ਵੀ ਤੁਹਾਨੂੰ ਕਰਦੀ ਹਾਂ, ਪਰ ਮੈਨੂੰ ਡਰ ਲੱਗਦਾ ਸੀਗਾ।
ਅੱਛਾ, ਨਾ ਤੁਹਾਡੀ ਹਿੰਮਤ ਪਈ ਗੱਲ ਕਰਨ ਦੀ, ਨਾ ਮੇਰੀ ਹਿੰਮਤ ਪਈ ਹੈ।
ਹੂੰ। ਹਾਂਜੀ।
ਚਲੋ ਕੋਈ ਗੱਲ ਨਹੀਂ, ਕਿਵੇਂ ਨਾ ਕਿਵੇਂ ਦੱਸਿਆ ਤਾਂ ਗਿਆ।
ਚਲੋ ਠੀਕ ਹੈ, ਮੈਂ ਚੱਲਦੀ ਹਾਂ ਫਿਰ।
ਅੱਛਾ ਜੀ, ਐ ਨਹੀਂ ਗੱਲ ਬਣਦੀ ਫਿਰ। ਉਹ ਸਾਹਮਣੇ ਆਪਣੇ ਪਿੰਡ ਵਾਲਾ ਟੋਬਾ ਦੀਂਦਾ ਗਾ,
ਹੋਰ ਕਿੱਦਾਂ? ਹੂੰ।
ਉਹਦੇ ਕੋਲ ਕਿੱਕਰ ਆ ਨਾ ਪਹਾੜੀ, ਉੱਥੇ ਕੋਈ ਨਹੀਂ ਦੇਖਦਾ, ਨਾਲੇ ਇੱਧਰ ਕੰਧ ਆ ਉੱਚੀ।
ਹਾਏ, ਮੈਂ ਉੱਥੇ ਆਉਂਗੀ ਹੁਣ।
ਮੈਂ ਤਾਂ ਉਹਨੂੰ ਕਿਹਾ ਹੀ ਨੀ, ਇਰਾਦਾ ਸੋਡਾ ਆਉਂਦਾ, ਮੈਂ ਤਾਂ ਉਹ ਕਿਹਾ ਵੀ ਕਿੱਕਰ ਨਹੀਂ ਹੈਗੀ। ਚੱਲ ਐਂ ਕਰੋ, ਦੁਪਹਿਰੇ ਜੋ ਛੁੱਟੀ ਹੋਈ ਆ ਕੇ ਜਾਓਗੇ ਨਾ, ਬੱਸ ਤਾਂ ਤੁਹਾਡੀ ਲੇਟ ਆਉਂਦੀ ਹੈ ਮੈਨੂੰ ਪਤਾ, ਤਿੰਨ ਵਜੇ ਬੱਸ ਆਉਂਦੀ, ਤੁਹਾਨੂੰ ਛੁੱਟੀ ਹੋ ਜਾਂਦੀ ਦੋ ਵਜੇ, ਤੁਹਾਡੇ ਕੋਲ ਅੱਧੇ ਘੰਟੇ ਦਾ ਟਾਈਮ ਹੈਗਾ।
ਹਾਂ,
ਠੀਕ ਆ, ਆਉਂਗੇ ਨਾ ਮਿਲਣ?
ਚਲੋ ਕੋਈ
ਚਲੋ ਜੇ ਪਿਆਰ ਕਰਦੇ ਹੋਏ ਆ ਜਿਓ, ਵੇਟ ਕਰੂੰਗਾ, ਨਹੀਂ ਨਾ ਸਹੀ। ਠੀਕ ਆ,
ਚਲੋ ਠੀਕ ਹੈ, ਬਾਏ।
ਬਾਏ ਬਾਏ। ਆਏ ਹੈ ਸੁੱਖੀ, ਬਣ ਗਈ ਗੱਲ ਆ। ਹੁਣ ਐ ਕਰ, ਛੇਤੀ ਛੇਤੀ ਪੱਠੇ ਪੁੱਠੇ ਵੱਢ ਲਿਆ ਖੇਤ ਜਾ ਕੇ ਚਰੀ ਚੁਰੀ, ਤੇ ਦੋ ਵਜੇ ਤੋਂ ਪਹਿਲਾਂ ਹੀ ਖੜ ਜੀ ਅੱਧਾ ਘੰਟਾ, ਕਿਤੇ ਛੁੱਟੀ ਛੱਟੀ ਜਦੋਂ ਮਾੜੇ ਕਰਮ ਹੋਣਾ ਹੀ ਨਹੀਂ ਪਤਾ ਪਹਿਲਾਂ ਹੀ ਹੋ ਜੇ ਲੰਘ ਜੇ। ਮਿਲ ਤਾਂ ਤੈਨੂੰ ਪੱਕਾ ਆਊਗੀ ਆਊਗੀ। ਚੱਲ ਲੰਘ ਜਾ, ਪੱਠੇ ਵੱਢ ਲੈ ਹੁਣ ਖੇਤੋਂ। ਲੈ ਸੁੱਖੀ, ਦੋ ਵੱਜ ਕੇ ਹੋ ਗਏ ਦਸ ਮਿੰਟ, ਮੈਡਮ ਦੇ ਆਉਣ ਦਾ ਟਾਈਮ ਹੋ ਗਿਆ, ਆਈ ਨਹੀਂ ਹਜੇ ਤੱਕ, ਕਿਤੇ ਲਾਰਾ ਨਾ ਲੱਗ ਗਈ ਹੋਵੇ। ਦੇਖਾਂ, ਖੜਕਾ ਜਿਹਾ ਹੁੰਦਾ, ਲੈ ਆ ਗਈ, ਜ਼ਮਾਨ ਦੀ ਪੱਕੀ ਰਹੀ ਓਏ।
ਹਾਏ, ਕਿੱਥੇ ਮੈਨੂੰ ਝਾੜੀਆਂ ਵਿੱਚ ਬੁਲਾਇਆਗਾ।
ਬਸ ਜਗ੍ਹਾ ਇਹੀ ਸੇਫ ਆਈ, ਆਜੋ ਬਹਿ ਜਾਓ, ਕੋਈ ਨਾ, ਕੰਡੇ ਹਟਾ ਦਿੰਦੇ ਆ ਤੁਹਾਡੇ ਵਾਸਤੇ ਸਾਈਡ ਤੇ।
ਨਹੀਂ,
ਬਹਿ ਜਾਓ ਬਹਿ ਜਾਓ ਬਹਿ ਜਾਓ।
ਐਵੇਂ ਨਾ ਕਿਤੇ ਕੰਡਾ ਕੁੰਡਾ ਚੁੱਭ ਜੇ ਮੈਨੂੰ।
ਆ ਉਹ ਨਹੀਂ ਚੁੱਭਦਾ, ਕੁਛ ਨਹੀਂ ਹੁੰਦਾ, ਬਹਿ ਜਾਓ।
ਆਹੀ ਜਗ੍ਹਾ ਮਿਲੀ ਤੁਹਾਨੂੰ ਮਿਲਣ ਨੂੰ?
ਹਾਂਜੀ ਹਾਂਜੀ, ਹੋਰ ਸਿਮਰਨ ਮੈਡਮ ਜੀ ਦੱਸੋ?
ਹਾਂਜੀ, ਠੀਕ ਆ।
ਆ ਹੀ ਗਿਆ ਹੈ ਫਿਰ, ਮੈਨੂੰ ਤਾਂ ਐਸੀ ਮੈਂ ਕਿਤੇ ਮੈਡਮ ਲਾਰਾ ਨਾ ਲਾ ਜਾਣਾ, ਪਰ ਹੁਣ ਮੈਡਮ ਕਹਿੰਦਾ ਤੁਹਾਨੂੰ ਹੱਕ ਨਹੀਂ ਮੰਨਦਾ ਹਨਾ ਕਿ ਨਹੀਂ?
ਹੂੰ। ਹਾਂਜੀ।
ਹੋਰ ਦੱਸੋ ਕੀ ਹਾਲ ਚਾਲ ਆ ਤੁਹਾਡਾ?
ਬਸ ਠੀਕ ਆ।
ਤੁਸੀਂ ਫਿਰ ਹੱਸ ਹੱਸ ਕੇ ਲੰਘਦੇ ਰਹੇ ਹੈ।
ਹਮ,
ਹਾਂ ਕਰਨ ਦੀ ਹਿੰਮਤ ਤੁਹਾਡੇ 'ਚ ਵੀ ਨਹੀਂ ਹੋਈ ਪਹਿਲਾਂ ਹੈ, ਜਾਂ ਮੈਨੂੰ ਪ੍ਰਪੋਜ਼ ਕਰਨ ਦੀ?
ਹਮ, ਹਾਂਜੀ, ਡਰ ਜਿਹਾ ਲੱਗਦਾ ਸੀ ਬਸ।
ਹੂੰ ਅੱਛਾ ਜੀ, ਪਿਆਰ ਤਾਂ ਮੈਨੂੰ ਵਾਹਵਾ ਟਾਈਮ ਦਾ ਕਰਦੇ ਸੀ ਹੈ।
ਨਹੀਂ, ਮੈਂ ਕਿਹਾ ਰੋਜ਼ ਮੁੰਡਾ ਖੜਦਾ ਗਾ, ਵਧੀਆ ਲੱਗਦਾ ਗਾ।
ਅੱਛਾ ਅੱਛਾ, ਕੱਲੀਆਂ ਫੀਲਿੰਗਾਂ ਹੀ ਚੱਕੀ ਗਏ ਹੈ ਤੁਸੀਂ ਵੀ। ਕਹਿੰਦੇ ਵਧੀਆ ਲੱਗਦਾ ਗਾ ਹੈ।
ਹੋਰ ਹੋਰ ਦੱਸੋ ਗੱਲਬਾਤ।
ਵਧੀਆ। ਪਰਿਵਾਰ 'ਚ ਤਾਂ ਮੇਰੇ ਹਿਸਾਬ ਨਾਲ ਤੁਹਾਡਾ ਡੈਡੀ ਆ ਤੇ ਇੱਕ ਬ੍ਰਦਰ ਹਨਾ?
ਮੇਰਾ ਬ੍ਰਦਰ ਹੈ ਇੱਕ। ਹਾਂਜੀ।
ਹੂੰ, ਜਾਣਦੇ ਨੇ ਵੈਸੇ ਮੇਰੇ ਡੈਡੀ ਹੁਣੀ ਵੀ ਤੇਰੇ ਡੈਡੀ ਹੁਣਾਂ ਨਾਲ ਦਾ ਤਾਂ ਪਿੰਡ ਹੈਗਾ, ਤਿੰਨ ਕਿਲੋਮੀਟਰ ਤਾਂ ਹੈਗੇ ਆ।
ਅੱਛਾ। ਹੂੰ।
ਹੂੰ।
ਹਾਂ, ਇੱਥੇ ਕੋਈ ਦੇਖ ਤਾਂ ਨੀ ਲਊਗਾ ਕੋਈ।
ਹੈਂ?
ਮੈਂ ਕਿਹਾ ਇੱਥੇ ਪਿੰਡ ਤੇ ਫਿਰਦੇ ਆਗੇ, ਐਵੇਂ ਕੋਈ ਦੇਖ ਤਾਂ ਨਹੀਂ ਲਊਗਾ।
ਨਹੀਂ, ਦੇਖਣਾ ਤਾਂ ਕਿਸੇ ਨੇ ਕੀ ਹੈਗਾ, ਤਾਂ ਹੀ ਮੈਂ ਇੱਥੇ ਬੁਲਾਇਆ, ਇੱਥੇ ਕਿਸੇ ਨੂੰ ਦੀਨਾ ਨਹੀਂ ਆਲੇ ਦਾਲੇ। ਹੁਣ ਟੋਬੇ ਤੇ ਕਿਹੜਾ ਕੋਈ ਮੱਝਾਂ ਨਮਾਉਣ ਆਉਂਦਾਗਾ, ਇੱਥੇ ਤਾਂ ਮੱਛੀਆਂ ਮੁੱਛੀਆਂ ਛੱਡੀਆਂ ਹੋਈਆਂ ਨੇ, ਅਗਲਾ ਜਿਹਦੇ ਮੱਛੀਆਂ ਛੱਡੀਆਂ ਕਦੇ ਗੇੜਾ ਮਾਰਨ ਆਉਂਦਾਗਾ ਦੋ ਤਿੰਨ ਦਿਨਾਂ ਬਾਅਦ।
ਹੂੰ। ਅੱਛਾ। ਕਿਸੇ ਦੇ ਮੱਛ ਛੱਡੀਆਂ ਹੋਈਆਂ?
ਹਾਂ ਹਾਂ, ਟੋਬਾ ਕਿਰਾਏ ਤੇ ਲੈਤਾ ਹੋਇਆ ਗਾ, ਮੱਛੀਆਂ ਛੱਡੀਆਂ ਹੋਈਆਂ ਨੇ, ਬਾਕੀ ਆ ਬੱਤਕਾਂ ਬੁੱਤਕਾਂ ਫਿਰੀ ਜਾਂਦੀਆਂ।
ਅੱਛਾ।
ਹੁਣ ਉਹ ਜ਼ਮਾਨਾ ਤਾਂ ਗਿਆ ਵੀ ਲੋਕ ਮ- ਮੱਝਾਂ ਲਿਆਉਣਗੇ ਟੋਬੇ ਤੇ, ਪਹਿਲਾਂ ਲਿਆਉਂਦੇ ਹੁੰਦੇ ਮੱਝਾਂ, ਹੁਣ ਤਾਂ ਹਰੇਕ ਨੇ ਘਰੇ ਮੱਛੀ ਮੋਟਰਾਂ ਲਵਾਈਆਂ ਹੋਈਆਂ।
ਹੂੰ।
ਹੁਣ ਅਗਲਾ ਕਿਹੜਾ ਭਕਾਈ ਕਰਦਾ, ਟਾਈਮ ਤੈਨੂੰ ਪਤਾ ਕਿਸੇ ਕੋਲ ਹੈ ਨਹੀਂ ਹਨਾ।
ਹਾਂ।
ਚਲ ਆਪਾਂ ਵੀ ਕਿਹੜੇ ਪਿੰਡ ਦੀਆਂ ਗੱਲਾਂ 'ਚ ਖੋ ਗਏ, ਕੋਈ ਚਾਰ ਪਿਆਰ ਦੀਆਂ ਗੱਲਾਂ ਕਰ ਲੈਂਦੇ ਹੈ।
ਹਾਂਜੀ, ਕਰੋ।
ਉਹ ਸਿਮਰ ਯਾਰ ਸੋਹਣੀ ਬਹੁਤ ਆ। ਜਦੋਂ ਤੂੰ ਮੈਂ ਤੈਨੂੰ ਪਹਿਲੀ ਵਾਰੀ ਦੇਖਿਆ ਸੀ ਨਾ, ਪਹਿਲਾਂ ਤਾਂ ਮੈਂ ਦੇਖ ਬਾਹਰ ਚੰਡੀਗੜ੍ਹ ਰਹਿੰਦਾ ਸੀ, ਤੇ ਜਦੋਂ ਮੈਂ ਪੜ੍ਹਾਈ ਪੂਰੀ ਕਰਕੇ ਆਇਆ, ਮੈਂ ਤੈਨੂੰ ਪਹਿਲੇ ਦਿਨ ਦੇਖਿਆ ਯਾਰ, ਮੇਰਾ ਤਾਂ ਉਦੀ ਤੇਰੇ ਤੇ ਦਿਲ ਆ ਗਿਆ, ਮੈਨੂੰ ਤੂੰ ਇੰਨੀ ਸੋਹਣੀ ਲੱਗੀ।
ਹੂੰ। ਅੱਛਾ।
ਫਿਰ ਮੈਂ ਪਤਾ ਕੀਤਾ ਯਾਰ, ਮੈਂ ਕਿਹਾ ਇਹ ਕਿੱਧਰ ਜਾਂਦੇ ਮੈਡਮ ਵੀ ਕਿਹੜੇ ਸਕੂਲ 'ਚ ਪੜ੍ਹਾਉਂਦੇ, ਕਹਿੰਦੇ ਸਰਕਾਰੀ ਸਕੂਲ 'ਚ ਪੜ੍ਹਾਉਂਦੀ ਹੈਗੀ।
ਅੱਛਾ ਜੀ। ਹੂੰ।
ਹੂੰ, ਤੇ ਸਰਕਾਰੀ ਟੀਚਰ ਆ ਤੂੰ ਹੈਂ?
ਹਾਂਜੀ।
ਪੱਕੀ ਹੈਗੀ?
ਹਾਂਜੀ ਹਾਂਜੀ, ਪੱਕੀ ਆ।
ਅੱਛਾ ਅੱਛਾ, ਤੇ ਹੋਰ ਦੱਸ।
ਹੋਰ ਕੀ ਦੱਸਾਂ, ਪੁੱਛੋ। ਤੁਸੀਂ ਕੀ ਕਰਦੇ ਹੋ ਵੈਸੇ?
ਪੁੱਛਣਾ ਤਾਂ ਬਸ ਇਹ, ਮੈਂ ਤਾਂ ਵਿਹਲਾ ਹੀ ਯਾਰ, ਪੜ੍ਹਾਈ ਕਰਕੇ ਬੀ ਐਮ ਏ ਕਰ ਲਈ ਮੈਂ ਬਸ, ਉਦੋਂ ਬਾਅਦ
ਕਿਉਂ ਜੋਬ ਨਹੀਂ ਕਰਦੇ ਕੋਈ?
ਨਾ ਨਾ ਜੋਬ ਜੂਬ ਤਾਂ ਹਜੇ ਦੇਖੀ ਨਹੀਂ। ਹੁਣ ਐਮ ਏ ਕੀਤੀ ਆ ਬਸ, ਐਵੇਂ ਹੀ ਆ ਉਹ ਵੀ ਕਿਸੇ ਕੰਮ ਨਹੀਂ ਆਈ ਹੁਣ, ਕਿਉਂਕਿ ਸਰਕਾਰਾਂ ਵੀ ਕੋਰਸ ਉਹ ਰੱਖਦੀਆਂ ਹੁਣ, ਪ੍ਰੋਫੈਸ਼ਨਲ ਕੋਰਸ ਕਰੋ, ਕੋਈ ਵੀ ਕੰਮ ਆ ਉਹ ਘੱਟ ਪੜ੍ਹੇ ਲਿਖੇ ਕਰਦੇ। ਹੁਣ ਪਲੰਬਰ ਨੇ ਦਸ ਪੜ੍ਹ ਕੇ ਅਗਲਾ ਸਿੱਖ ਸੁੱਖ ਲੈਂਦਾ ਕੰਮ, ਉਹੀ ਵਧੀਆ ਪੈਸੇ ਕਮਾਉਂਦੇ। ਜਿੰਨੇ ਜ਼ਿਆਦਾ ਪੜ੍ਹੇ ਨੇ ਉਹਨਾਂ ਨੂੰ ਜੋਬ ਨਹੀਂ ਮਿਲਦੀ ਹੈਗੀ।
ਹਾਂਜੀ।
ਅੱਗੇ ਜੋਬ ਤੋਂ ਬਾਅਦ ਪੜ੍ਹਾਈ ਕਰਕੇ ਕਿਹੜਾ ਆਇਆ ਵੀ ਉਦੋਂ ਬਾਅਦ ਕਹਿੰਦੇ ਟੈਸਟ ਕਲੀਅਰ ਕਰੋ, ਹੁਣ ਬੰਦਾ ਕਿੱਥੇ ਤਿਆਰੀ ਕਰੀ ਜਾਵੇ, ਮਹਿੰਗੀਆਂ ਫੀਸਾਂ ਨੇ ਟੈਸਟਾਂ ਦੀਆਂ ਤਿਆਰੀਆਂ ਦੀਆਂ। ਐਂ ਤਾਂ ਹੈ ਨਹੀਂ ਵੀ ਕੋਈ ਚੱਜ ਦਾ ਕੋਰਸ ਕਰਾਉਣਾ ਵੀ ਇਹ ਕੋਰਸ ਤੁਸੀਂ ਕਰ ਲਿਆ, ਇੰਨੇ ਨੰਬਰ ਲੈ ਲੈਣੇ ਜ਼ਰੂਰੀ ਨੇ, ਉਦੋਂ ਬਾਅਦ ਤੁਹਾਨੂੰ ਨੌਕਰੀ ਮਿਲ ਜੂ।
ਹੂੰ।
ਸਰਕਾਰ ਦਾ ਅਸਲ ਸਿਸਟਮ ਹੀ ਗਲਤ ਹੈਗਾ।
ਹਾਂਜੀ, ਹੋਰ ਤੁਹਾਡੇ ਘਰੇ ਕੌਣ ਕੌਣ ਹੈ ਜੀ?
ਮੰਮੀ ਡੈਡੀ, ਮੈਂ ਇਕਲੌਤਾ ਮੁੰਡਾ ਮੈਂ ਬਸ ਉਹਨਾਂ ਦਾ।
ਅੱਛਾ ਜੀ।
ਦਾਦਾ ਸੀ ਇੱਕ, ਦਾਦਾ ਪੂਰਾ ਹੋ ਗਿਆ ਸੀ, ਸਾਲ ਕੁ ਹੋ ਗਿਆ।
ਅੱਛਾ ਜੀ।
ਦਾਦੀ ਤਾਂ ਪਹਿਲਾਂ ਦੀ ਮੁੱਕੀ ਹੋਈ ਆ।
ਹੂੰ।
ਬਸ ਇਹ ਆਪਣੀ ਛੋਟੀ ਜਿਹੀ ਫੈਮਿਲੀ ਆ।
ਤੁਹਾਡਾ ਵੀ ਛੋਟੀ ਜਿਹੀ ਫੈਮਿਲੀ, ਸਾਡੀ ਵੀ ਛੋਟੀ ਜਿਹੀ ਫੈਮਿਲੀ ਹੈ ਨਾ।
ਹਾਂ, ਤੇ ਸਾਡੀ ਬਸ ਛੋਟੀ ਫੈਮਿਲੀ ਦਾ ਹੌਲੀ ਹੌਲੀ ਹਿੱਸਾ ਤੂੰ ਬਣ ਜਾਏਗੀ ਕਿ ਨਹੀਂ? ਕਿ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਵੀ ਵਿਆਹ ਕਰਾਉਂਗਾ ਤੇਰੇ ਨਾਲ?
ਚਲ ਅੱਜ ਆਪਣੀ ਪਹਿਲੀ ਮੁਲਾਕਾਤ ਆ, ਮੈਂ ਤੇਰੇ ਨਾਲ ਵਾਅਦਾ ਕਰਦਾ, ਠੀਕ ਆ?
ਹੂੰ ਹੂੰ।
ਮੈਂ ਯਾਰ ਤੈਨੂੰ ਐ ਨਹੀਂ ਵੀ ਵਰਤ ਕੇ ਛੱਡ ਦੂੰਗਾ ਹੈ ਵੀ ਇਕੱਲਾ ਪਿਆਰ ਹੀ ਕੀਤਾ, ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਠੀਕ ਆ?
ਮੈਂ ਤਾਂ ਇਹ ਦੇਖੋ ਬਸ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ, ਤੁਹਾਨੂੰ ਪਤਾ ਹੀ ਆ ਨਾ।
ਹਾਂ ਹਾਂ।
ਸਾਡੇ ਘਰ ਮੇਰੇ ਡੈਡੀ ਵੀ ਬਸ ਮਜ਼ਦੂਰੀ ਕਰਦੇ ਹੈਗੇ ਤੇ ਮੇਰਾ ਭਰਾ ਛੋਟਾ ਵਾ, ਬਸ ਉਹ ਪੜ੍ਹਦਾ ਕਾਲਜ।
ਹੂੰ ਹੂੰ ਹੂੰ
ਤੇ ਮੈਨੂੰ ਤਾਂ ਡਰ ਜਿਹਾ ਲੱਗਦਾ ਸੀਗਾ ਪਹਿਲਾਂ ਵੀ ਕਾਹਨੂੰ ਮੈਂ ਇਹੋ ਜਿਹੇ ਚੱਕਰਾਂ 'ਚ ਪੈਣਾ ਗਾ ਨਾ।
ਕੋਈ ਨਾ, ਪੈ ਗਏ ਕਿਹੜਾ ਕੋਈ ਮਾੜੀ ਗੱਲ ਆ।
ਹੂੰ
ਚਲ ਕੋਈ ਨਾ, ਹੁਣ ਤੁਸੀਂ ਚੱਲ ਜਾਓ।
ਹੂੰ।
ਉਹ ਇੱਕ ਟਰੈਕਟਰ ਆਉਂਦਾ ਕਿਸੇ ਦਾ, ਉਹ ਇੱਧਰ ਹੀ ਆਉਣਗੇ, ਇਹਨਾਂ ਦਾ ਅੱਗੇ ਖੇਤ ਆਗਾ, ਠੀਕ ਆ? ਆਪਾਂ ਫੇਰ ਮਿਲਦੇ ਹਾਂ, ਕੋਈ ਨਾ, ਫੋਨ ਤੇ ਗੱਲਬਾਤ ਕਰ ਲਾਂਗੇ, ਚੰਗਾ?
ਹਾਂਜੀ। ਠੀਕ ਆ। ਹਾਂਜੀ।
ਅੱਗੇ ਕਿੱਥੇ ਮਿਲਣਾ।
ਚਲੋ ਠੀਕ ਹੈ।
ਓਕੇ, ਬਾਏ ਜੀ, ਬਾਏ।
ਹਾਂਜੀ, ਠੀਕ ਹੈ। Okay bye.
ਹਾਂ ਹਾਂ ਹਾਂ, ਇੱਧਰ ਦੀ ਲੰਘ ਜਾਓ, ਉਧਰੋਂ ਟਰੈਕਟਰ ਆ ਰਿਹਾ, ਅਗਲਾ ਦੇਖ ਲੂਗਾ, ਐਵੇਂ ਸ਼ੱਕ ਕਰੂਗਾ।
ਇੱਧਰ ਦੀ ਜਾਵਾਂ ਹੁਣ ਮੈਂ?
ਬੱਸ ਆਉਣ ਵਾਲੀ ਬਸ ਤੁਹਾਡੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵਿਚਾਰੀ ਕਹਿੰਦੀ ਮੇਰੇ ਨਾਲ ਵਿਆਹ ਕਰਾ ਲਈ, ਕਹਿੰਦੀ ਕਿਤੇ ਧੋਖਾ ਨਾ ਦੇ ਜੀ। ਚੱਲ ਆਪਾਂ ਵੀ ਧੋਖਾ ਕਾਹਦੇ ਵਾਸਤੇ ਦੇਣਾ।
ਹਾਏ।
ਆ ਜਾ। ਬਸ ਤੇਰੇ ਜਾਣ ਦਾ ਵੀ ਟਾਈਮ ਆ, ਤੇਰੀ ਬੱਸ ਦਾ ਟਾਈਮ ਹੋ ਗਿਆ ਹੁਣ, ਠੀਕ ਆ?
ਹਾਏ, ਦੇਖਿਆ ਆਪਾਂ ਵਿਆਹ ਤੋਂ ਪਹਿਲਾਂ ਹੀ ਸਾਰੀਆਂ ਹੱਦਾਂ ਪਾਰ ਕਰਤੀਆਂ।
ਉਹ ਕੁਛ ਨਹੀਂ ਹੁੰਦਾ, ਹੱਦਾਂ ਪਾਰ ਕਰਨ ਨੂੰ ਕਿੱਡੀ ਗੱਲ ਆ ਯਾਰ, ਅੱਜ ਕੱਲ ਤਾਂ ਵਿਆਹ ਤੋਂ ਪਹਿਲਾਂ ਸਾਰਾ ਕੁਝ ਚੱਲਦਾ ਹੀ ਹੈਗਾ। ਤੇਰੇ ਤਾਂ ਊਂ ਬਸ ਵਹਿਮ ਆ ਇੱਕ।
ਕਿ ਤੂੰ ਮੈਨੂੰ ਨਾ ਧੋਖਾ ਤਾਂ ਨਹੀਂ ਦੇਂਗਾ?
ਉਹ ਧੋਖਾ ਕਾਹਦੇ ਵਾਸਤੇ ਦੇਣਾ ਯਾਰ, ਮੈਂ ਉਹ ਜਿਹਾ ਬੰਦਾ ਧੋਖੇ ਦੇਣ ਵਾਲਾ? ਇਹ ਕੁਛ ਮੈਂ ਕਰਦੀ ਕਿਉਂ ਜੇ ਮੈਂ ਤੇਰੇ ਨਾਲ ਵਿਆਹ ਨਾ ਕਰਾਉਣਾ ਹੁੰਦਾ? ਹੁਣ ਪਹਿਲਾਂ ਕਰੀਏ ਆਪਾਂ ਬਾਅਦ ਚ ਕਰੀਏ, ਆਪਾਂ ਤਾਂ ਵਿਆਹ ਕਰਾਉਣਾ, ਆਪਾਂ ਨੂੰ ਕੀ ਚੱਕਰ ਆ?
ਮੈਂ ਤਾਂ ਦੇਖ ਡਰ ਜਿਹਾ ਲੱਗਦਾ ਗਾ, ਬਸ ਕਿਤੇ ਤੂੰ ਧੋਖਾ ਨਾ ਦੇ ਦੀ ਮੈਨੂੰ।
ਨਹੀਂ ਧੋਖਾ ਦਿੰਦਾ ਯਾਰ, ਮੈਨੂੰ ਤੇਰੀ ਸਹੁੰ ਲੱਗੇ, ਤੂੰ ਮੇਰੀ ਅੱਖਾਂ 'ਚ ਦੇਖ, ਦੀਂਦਾ ਤੈਨੂੰ ਯਾਰ ਮੈਂ ਧੋਖੇਬਾਜ਼ ਆ?
ਤੂੰ ਮੇਰੇ ਨਾਲ ਵਿਆਹ।
ਹੂੰ ਤੂੰ ਤਾਂ ਊਈਂ ਘਬਰਾਈ ਜਾਂਦੀ ਹੈਗੀ। ਕੋਈ ਚੱਕਰ ਨਾ ਮੰਨ, ਇਹ ਗੱਲ ਤੇਰੇ ਤੇ ਮੇਰੇ 'ਚ ਰਹੂ, ਕਿਸੇ ਨੂੰ ਨਹੀਂ ਪਤਾ ਲੱਗਦਾ। ਬਸ ਤੂੰ ਖੜ ਜਾ, ਅੱਗੇ ਅੱਸੂ ਦੇ ਨਰਾਤਿਆਂ 'ਚ ਆਪਾਂ ਆਪਣਾ ਵਿਆਹ ਰੱਖ ਲਾਂਗੇ। ਬਸ ਮੈਂ ਛੇਤੀ ਤੇਰਾ ਹੱਥ ਮੰਗ ਲੈਣਾ,
ਸੱਚੀ?
ਤੇਰੇ ਡੈਡੀ ਕੋਲ ਮੈਂ ਆਪੇ ਵਿਚੋਲਾ ਭੇਜ ਦਿੰਦਾ, ਕੋਈ ਤੂੰ ਪਰਵਾਹ ਨਾ ਮੰਨ। ਬਸ ਮੈਨੂੰ ਥੋੜਾ ਟਾਈਮ ਦੇ, ਬਾਕੀ ਉਹਨੇ ਚ ਮੈਂ ਤੈਨੂੰ ਸਮਝਾਂ, ਤੂੰ ਮੈਨੂੰ ਸਮਝ ਲੇਂਗੀ। ਹੂੰ ਤੂੰ ਪੜਾਉਣ ਤਾਂ ਆਉਣੀ ਆ, ਆਪਾਂ ਰੋਜ਼ ਮਿਲਦੇ ਗਿਲਦੇ ਰਿਹਾ ਕਰਾਂਗੇ।
ਚਲ ਠੀਕ। ਹੂੰ।
ਪਰ ਅੱਗੇ ਯਾਰ ਔਖਾ ਹੋ ਜੂ ਜੂਨ ਜੇ ਚ ਹਨਾ, ਜੋ ਛੁੱਟੀਆਂ ਹੋ ਗਈਆਂ ਫੇਰ ਫੇਰ ਦੱਸ ਕਿੱਥੇ ਬੁਲਾ ਕੇ ਮੈਂ ਤੇਰੇ ਪਿੰਡ ਆਇਆ ਕਰਾਂ ਫਿਰ?
ਛੁੱਟੀ। ਹਾਂ, ਆ ਜਾਇਆ ਕਰ।
ਚੱਲ ਚੋਰੀ ਛੁਪੇ ਉੱਥੇ ਮਿਲ ਲਿਆ ਕਰਾਂਗੇ ਹਨਾ।
ਹੂੰ। ਹੋਰ ਹੁਣ ਸਕੂਲ ਕੀ ਮੱਥਾ ਟੇਕਣ ਆਉਂਗੀ ਮੈਂ? ਛੁੱਟੀਆਂ ਹੋ ਜਾਣਗੀਆਂ, ਘਰੇ ਹੀ ਰਹੂੰਗੀ ਫਿਰ ਤਾਂ ਮੈਂ।
ਹੂੰ ਫਿਰ ਤਾਂ ਉਹ ਗੱਲ ਹੋ ਜੀ, ਕਾਲਜਾਂ 'ਚ ਹੋਈਆਂ ਛੁੱਟੀਆਂ ਵੀ ਦੱਸ ਕਿਹੜੇ ਮੈਂ ਬਹਾਨੇ ਆਵਾਂ ਹੈ।
ਹਾਂ, ਚੱਲ ਜਾਵਾਂ ਹੁਣ ਫਿਰ ਮੈਂ।
ਦੇਖ ਲਾ, ਮਰਜ਼ੀ ਹੈ ਤੇਰੀ।
ਕਿਉਂ, ਮਰਜ਼ੀ ਹੁੰਦਾ ਸੁਣ ਜਾਣਾ ਨਹੀਂ ਮੈਂ?
ਹਾਂ, ਪਰ ਤੇਰੀ ਯਾਰ ਬੱਸ ਦਾ ਕਿੰਨੇ ਮਿੰਟ ਰਹਿ ਗਏ, ਆਪਾਂ ਉਹਨਾਂ ਟਾਈਮ ਹੋਰ ਟਾਈਮ ਸਪੈਂਡ ਕਰ ਲਈਏ।
ਚਾਰ ਵਜੇ ਆਉਂਦੀ ਆ ਹਨਾ?
ਹਾਂ।
ਇਹ ਹੋ ਗਏ ਤਿੰਨ ਸੰਤਾਲੀ।
ਨਹੀਂ, ਬਸ ਆਉਣ ਵਾਲੀ ਆ ਗਈ, ਬੱਸ ਲੰਘ ਜੂਗੀ ਮੇਰੀ।
ਮੈਂ ਪੰਜ ਮਿੰਟ ਤੂੰ ਜਾਏਂਗੀ ਵੀ ਆਪਾਂ ਆਹੋ ਕਿਤੇ ਪਹਿਲਾਂ ਆ ਜੇ ਹਨਾ।
ਹੂੰ।
ਚੱਲ ਆ ਜਾ ਫਿਰ, ਬਸ ਫਿਕਰ ਨਾ ਕਰੀ ਕਿਸੇ ਗੱਲ ਦਾ, ਚੰਗਾ ਜਾਵਾਂ, ਕੋਈ ਚੱਕਰ ਨਾ ਮੰਨ, ਤੇਰੇ ਨਾਲ ਖੜਾਂਗਾ ਯਾਰ ਹਰ ਟਾਈਮ ਮੈਂ, ਠੀਕ ਆ?
ਹੂੰ। ਹਾਏ ਦੇਖੀ, ਹਾਲੇ ਤੱਕ ਨਹੀਂ ਆਇਆ ਹੈਗਾ, ਪਤਾ ਨਹੀਂ ਕਿੱਥੇ ਰਹਿ ਗਿਆ, ਇੰਨਾ ਟਾਈਮ ਹੋ ਗਿਆ। ਨਾਲੇ ਮੈਂ ਕਿਹਾ ਸੀ ਕਿ ਛੇਤੀ ਆ ਜੀ।
ਕਿਉਂ ਸਿਮਰਨ?
ਆ ਗਏ ਤੁਸੀਂ?
ਮੈਂ ਤਾਂ ਆ ਗਿਆ, ਕਿਵੇਂ ਬੁਲਾਇਆ?
ਇੰਨਾ ਲੇਟ ਕਿਉਂ ਹੋ ਗਿਆ? ਕਦੋਂ ਦਾ ਤੈਨੂੰ ਟਾਈਮ ਦਿੱਤਾ ਹੋਇਆ ਵਾ।
ਉਹ ਟਾਈਮ ਤਾਂ ਦਿੱਤਾਗਾ, ਬਸ ਮੈਂ ਆਉਂਦਾ ਹੀ ਸੀ। ਹੋਰ ਦੱਸ ਕੀ ਹਾਲ ਆ?
ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ, ਤਾਂ ਤੈਨੂੰ ਬੁਲਾਇਆ ਸੀਗਾ ਇੱਥੇ।
ਅੱਛਾ ਜੀ, ਇੰਨੀ ਕਿੰਨੀ ਕੁ ਜ਼ਰੂਰੀ ਗੱਲ ਕਰਨੀ ਆ?
ਹੂੰ। ਮੇਰੇ ਨਾਲ ਸੀਰੀਅਸ ਹੋ ਕੇ ਗੱਲ ਕਰ ਲੈ, ਸੀਰੀਅਸ ਮੈਟਰ ਹੈਗਾ।
ਸੀਰੀਅਸ ਮੈਟਰ ਆ? ਇਹੀ ਜਿਹੀ ਕੀ ਗੱਲ ਹੋ ਗਈ? ਨਾਲ ਤੇਰਾ ਚਿਹਰਾ ਕਿਉਂ ਮੁਰਝਾਇਆ ਜਿਹਾ ਹੋਇਆ, ਜਿਵੇਂ ਗੁਲਾਬ ਦਾ ਫੁੱਲ ਮੁਰਝਾਇਆ ਹੁੰਦਾ ਹੈ? ਕੀ ਗੱਲ ਹੋ ਗਈ?
ਯਾਰ ਐਕਚੁਅਲੀ ਪਤਾ ਕੀ ਆ, ਮੈਂ ਮੈਂ ਪ੍ਰੈਗਨੈਂਟ ਆ।
ਪ੍ਰੈਗਨੈਂਟ ਆ ਤੂੰ?
ਹਾਂ, ਮੈਂ ਘਰੇ ਚੈੱਕ ਕੀਤਾ ਸੀਗਾ।
ਕਿੱਟ ਲਿਆ ਕੇ ਚੈੱਕ ਕੀਤਾ?
ਹਾਂ।
ਚੱਲ ਕੋਈ ਨਾ ਫਿਰ, ਇਹ ਕਿੱਡੀ ਕੁ ਵੱਡੀ ਗੱਲ ਆ।
ਤੂੰ ਮੇਰੀ ਗੱਲ ਸੁਣ, ਦੇਖੀ ਤੂੰ ਮੇਰੇ ਨਾਲ ਵਿਆਹ ਕਰਾਏਂਗਾ ਵੀ ਨਾ ਪੱਕਾ?
ਉਹ ਕਰਾਉਂਗਾ ਵਿਆਹ ਤਾਂ, ਹਜੇ ਤੈਨੂੰ ਮੱਸੂ ਦੇ ਨਰਾਤਿਆਂ 'ਚ ਕਿਹਾ ਹੋਇਆ, ਹਜੇ ਤਾਂ ਮਹੀਨੇ ਹੀ ਉਹ ਹਾੜ ਦਾ ਚੱਲਦਾਗਾ।
ਉਦੋਂ ਤੱਕ ਤਾਂ ਬਹੁਤ ਦੇਰ ਹੋ ਜੂਗੀ। ਤੈਨੂੰ ਪਤਾ ਨਾ ਮੇਰੇ ਮੇਰੇ ਮਾਂ ਤਾਂ ਹੈ ਨੀ ਗੀ, ਮੇਰੇ ਡੈਡੀ ਹੈ ਬਸ, ਇੱਕ ਮੇਰਾ ਭਰਾ ਹੈਗਾ।
ਫਿਰ ਕੋਈ ਨਾ, ਮੈਂ ਕੋਈ ਵਿਚੋਲਾ ਹੌਲੀ ਹੌਲੀ ਲੱਭਦਾ, ਫਿਰ ਮੈਂ ਭੇਜ ਕੇ ਗੱਲ ਕਰ ਲੂੰਗਾ, ਤੂੰ ਐਂ ਕਰ।
ਤੂੰ ਵਿਚੋਲੇ ਵਿਚੋਲੇ ਨੂੰ ਛੱਡ, ਠੀਕ ਆ? ਮੈਂ ਕੋਈ ਗੱਲ ਨਹੀਂ ਸੁਣੀ ਹੈਗੀ, ਤੈਨੂੰ ਆਉਣਾ ਹੀ ਪੈਣਾ ਹੁਣ ਮੇਰੇ ਘਰੇ। ਤੂੰ ਆਪ ਗੱਲ ਕਰ ਆ ਕੇ।
ਉਹ ਯਾਰ ਮੈਂ ਕੋ- ਕੋਈ ਨਾ ਕਰਦਾ ਹੱਲ, ਤੂੰ ਐਂ ਕਰੀ, ਮੈਂ ਤੈਨੂੰ ਕਿੱਟ ਲਿਆ ਕੇ ਦੇ ਦੂੰਗਾ ਡਾਕਟਰਨੀ ਦੇ ਖੋਖਰਾਈ ਤੋਂ ਲਹਿਰੇ ਤੋਂ, ਤੇ ਤੂੰ ਉਹ ਲੈ ਲਈ ਕੇਰਾਂ, ਫਿਰ ਆਪਾਂ ਕੋਈ ਨਾ ਵਿਆਹ ਕਰਾ ਲਾਂਗੇ।
ਯਾਰ ਤੂੰ ਪਾਗਲ ਹੋ ਗਿਆ, ਮੈਂ ਕਿਉਂ ਖਾਊਂਗੀ ਕਿੱਟ ਦੱਸ?
ਕਿਉਂ ਹੋਰ ਇਹਨੂੰ ਬੱਚੇ ਨੂੰ ਰੱਖੇਂਗੀ?
ਤੂੰ ਮੈਨੂੰ ਪਿਆਰ ਕਰਦਾ ਕਿ ਨਹੀਂ ਕਰਦਾ?
ਉਹ ਪਿਆਰ ਤਾਂ ਕਰ ਦਾਂਗਾ ਤੈਨੂੰ।
ਤੇ ਫਿਰ ਤੂੰ ਇਦਾਂ ਦੀ ਗੱਲਾਂ ਕਿਉਂ ਕਰਦਾਗਾ? ਜਦ ਆਪਾਂ ਵਿਆਹ ਤਾਂ ਕਰਾਉਣਾ ਹੀ ਹੈਗਾ, ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ।
ਕਿੱਟ ਖਾਂਦੀ ਨਹੀਂ ਹੁਣ ਤੂੰ?
ਨਹੀਂ, ਮੈਂ ਨਹੀਂ ਖਾਣੀ।
ਚੱਲ ਕੋਈ ਨਾ, ਫਿਰ ਮੈਂ ਕਰਦਾ ਕੋਈ ਨਾ ਕੋਈ ਹੱਲ।
ਤੈਨੇ ਜੋ ਵੀ ਫੈਸਲਾ ਲੈਣਾ ਜਲਦੀ ਦੱਸ ਮੈਨੂੰ, ਠੀਕ ਆ?
ਉਹ ਕੋਈ ਨਾ, ਮੈਂ ਭੇਜਦਾ ਘਰੇ ਕੋਈ ਵਿਚੋਲਾ, ਐਂ ਕਾਹਤੋਂ ਕਰਦੇ, ਮੇਰੇ ਤੇ ਵਿਸ਼ਵਾਸ ਨਹੀਂ ਯਾਰ ਤੈਨੂੰ?
ਜੇ ਤੇਰੇ ਤੇ ਵਿਸ਼ਵਾਸ ਸੀ ਤਾਂ ਹੀ ਤੇਰੇ ਨਾਲ ਰਹੀ ਰਹਿ ਰਹੀ ਸੀ ਮੈਂ।
ਉਹ ਯਾਰ ਮੈਂ ਤੇਰਾ ਪ੍ਰੋਮਿਸ ਕੀਤਾ ਹੋਇਆ, ਤੂੰ ਐਂ ਕਾਹਤੋਂ ਕਰਦੀ? ਮੈਂ ਤੇਰਾ ਸਾਥ ਨਹੀਂ ਛੱਡਦਾ ਯਾਰ, ਮੈਂ ਉਹ ਹੈ ਬੰਦੇ ਹੀ ਨਹੀਂ ਹੈਗਾ। ਜਾ ਹੱਸ ਕੇ ਦਿਖਾ ਹੁਣ, ਵਿਸ਼ਵਾਸ ਹੈ ਨਾ ਮੇਰੇ ਤੇ?
ਨਹੀਂ ਦੇਖੀ, ਮੇਰਾ ਮੇਰੇ ਦਿਲ ਨੂੰ ਪਤਾ ਨਹੀਂ ਕਿਉਂ ਦਿਲ ਨਾ ਘਬਰਾਈ ਚ ਜਾਂਦਾ ਮੇਰਾ ਦਿਲ।
ਕੋਈ ਨਾ, ਤੂੰ ਐਂ ਕਰ, ਘਰ ਜਾ ਕੇ ਰੈਸਟ ਕਰ ਹੁਣ, ਤੇ ਕੋਈ ਨਾ ਮੈਂ ਕਰਦਾ ਕੋਈ ਨਾ ਕੋਈ ਹੱਲ। ਉਹ ਵਿਸ਼ਵਾਸ ਨਹੀਂ ਯਾਰ ਮੇਰੇ ਤੇ ਹੈਗਾ ਨਾ?
ਹਾਂ।
ਵਿਸ਼ਵਾਸ, ਹਾਂ ਬਸ ਵਿਸ਼ਵਾਸ ਬਣਾ ਕੇ ਰੱਖੋ, ਤੇਰਾ ਵਿਸ਼ਵਾਸ ਕਦੇ ਨਹੀਂ ਤੋੜਦਾ, ਠੀਕ ਆ? ਆਈ ਪ੍ਰੋਮਿਸ। ਜਾ ਤੂੰ ਕੋਈ ਨਾ ਘਰ ਫਿਰ।
ਲੈ ਹੁਣ ਤਾਂ ਹੱਸ ਪਾ, ਹੱਸਦੀ ਸੋਹਣੀ ਲੱਗਦੀ ਮੈਨੂੰ। ਨਾਲੇ ਤੇਰੇ ਚਿਹਰੇ ਤੇ ਉਦਾਸੀ ਮੈਨੂੰ ਜਮਾ ਚੰਗੀ ਨਹੀਂ ਲੱਗਦੀ, ਤੂੰ ਉਦਾਸ ਨਾ ਰਿਹਾ ਕਰ ਚੰਗਾ। ਇੱਕ ਤੈਨੂੰ ਹੋਰ ਕੰਮ ਕਹਿਣਾ ਸੀ ਮੈਂ। ਹਾਂ ਯਾਰ, ਇੱਕ ਸਮਾਨ ਜਿਹਾ ਸੀ, ਕਿਸੇ ਬੰਦੇ ਦੀ ਦਵਾਈ ਆ ਗਈ, ਤੇ ਆ ਤੂੰ ਐਂ ਕਰ ਆਪਦੇ ਪਰਸ ਪੁਰਸ 'ਚ ਪਾ ਲਾ ਇਹ, ਬਸ ਤੂੰ ਆਪਦੇ ਘਰੇ ਰੱਖ ਲਾ।
ਕੀ ਹੈ? ਕਾਹਦੀ ਦਵਾਈ ਹੈ ਇਹ ਵੈਸੇ?
ਓਏ ਹੈਗੀ ਯਾਰ, ਕਿਸੇ ਬੰਦੇ ਨੇ ਮੰਗਾਈ ਸੀ ਦਵਾਈ, ਤੇ ਤੂੰ ਸਾਂਭ ਕੇ ਰੱਖ ਲਈ, ਮੈਨੂੰ ਹਜੇ ਲੋੜ ਨਹੀਂ।
ਫਿਰ ਫਿਰ ਮੈਨੂੰ ਕਾਹਤੋਂ ਫੜਾ ਰਹੇ ਹੋ ਤੁਸੀਂ ਫਿਰ?
ਉਹ ਘਰੇ ਮੈਂ ਤੇ ਗੁੰਮ ਗੰਮ ਹੋ ਜੂਗੀ, ਇੱਧਰ ਉੱਧਰ ਕੋਈ ਕਰ ਦੂਗਾ। ਤੂੰ ਸਾਂਭ ਕੇ ਰੱਖ ਦੀ ਚੰਗਾ, ਤੂੰ ਧਿਆਨ ਬਹੁਤ ਰੱਖਦੀ ਚੀਜ਼ਾਂ ਦਾ, ਬਸ ਸਾਂਭ ਕੇ ਰੱਖ ਦੀ। ਚੱਲ ਕੋਈ ਨਾ, ਮੇਰੇ ਤੇ ਮੇਰੇ ਤੇ ਵਿਸ਼ਵਾਸ ਆ ਤੈਨੂੰ, ਪ੍ਰੋਮਿਸ ਯਾਰ, ਮੈਂ ਤੇਰੀ ਸਹੁੰ ਖਾਨਾ, ਕੋਈ ਚੱਕਰ ਨਹੀਂ।
ਪਰ ਤੂੰ ਪ੍ਰੋਮਿਸ ਵਿਸ਼
ਉਹ ਵਿਆਹ ਤੇਰੇ ਨਹੀਂ ਕਰਾਉਂਗਾ, ਹੋਰ ਦੱਸ ਮੈਂ ਕਿਹੜੀ ਹੇਮਾ ਮਾਲਿਨੀ ਨੇ ਕਰਾਉਣਾ, ਤੇਰੇ ਨਹੀਂ ਕਰਾਉਂਗਾ, ਜਾ।
ਤੂੰ ਐ ਮੇਰੀ ਐਵੇਂ ਤੂੰ ਆਏਗਾ ਨਾ ਪੱਕਾ?
ਓਏ ਆਉਂਗਾ, ਵਿਸ਼ਵਾਸ ਹੀ ਨਹੀਂ ਯਾਰ ਮੇਰੇ ਤੇ, ਗੱਲਾਂ ਕੀ ਕਰੀ ਜਾਂਦੀ ਉਹਨੂੰ।
ਚਲ ਠੀਕ ਆ, ਮੈਂ ਜਾਣੀ ਆ।
ਠੀਕ ਆ, ਸਾਂਭ ਕੇ ਰੱਖ ਦੀ ਪੁੜੀ ਚੰਗਾ।
ਠੀਕ।
ਹੋਰ ਕਮਲੀ ਜੀ ਨਾ ਹੋਵੇ ਤਾਂ ਐਵੇਂ ਦਿਲ ਡੋਲੀ ਜਾਂਦੀ ਹੈ।
ਆਹ ਪਤਾ ਨਹੀਂ ਸੁੱਖੀ ਨੇ ਕੀ ਫੜਾਇਆ, ਕਹਿੰਦਾ ਦਵਾਈ ਹੈਗੀ। ਚਲ ਇੱਥੇ ਰੱਖ ਦਿੰਦੀ ਹਾਂ ਇਹਨੂੰ, ਜਦੋਂ ਕਹੂਗਾ ਉਦੋਂ ਫੜਾ ਦਾਂਗੇ। ਬਾਪੂ, ਬਾਪੂ ਕੀ ਕਰਦੇ?
ਸਿਮਰਨ, ਕੀ ਹੋ ਗਿਆ ਪੁੱਤ? ਕੀ ਗੱਲ ਹੋ ਗਈ? ਉਹ ਕਾਲੇ
ਹਾਂ ਬਾਪੂ,
ਆ ਦੇ ਭੈਣ ਨੂੰ ਦੇਖ ਕੀ ਹੋ ਗਿਆ।
ਕੀ ਹੋ ਗਿਆ?
ਕੀ ਹੋ ਗਿਆ ਪੁੱਤ?
ਕੀ ਹੋ ਗਿਆ ਭਾਈ? ਹੈਂ, ਕੀ ਹੋ ਗਿਆ ਬਣੇ? ਲੈ ਬਾਪੂ ਰੇ ਬਿਠਾ ਦੇ, ਮੈਂ ਪਾਣੀ ਲਿਆਣਾ। ਬਿਠਾ ਦੇ, ਬਿਠਾ ਦੇ।
ਲਿਆ ਪਾਣੀ ਦਾ ਗਲਾਸ ਲਿਆ। ਕੀ ਗੱਲ ਹੋ ਗਿਆ ਪੁੱਤ?
ਚੱਕਰ ਆ ਗਿਆ ਬਾਪੂ ਜੀ।
ਚੱਕਰ ਆ ਗਿਆ?
ਹਾਂ।
ਚੱਲ ਚੱਲ, ਤੈਨੂੰ ਡਾਕਟਰ ਦੇ ਲੈ ਕੇ ਚੱਲਾਂ।
ਲੈ ਬਾਪੂ ਪਾਣੀ ਪੀ ਦੇ, ਲੈ ਪਾਣੀ ਪਾਣੀ ਪੀ ਲੈ।
ਆ ਪਾਣੀ ਪੀ।
ਨਹੀਂ ਨਹੀਂ, ਠੀਕ ਆ ਬਾਪੂ ਜੀ ਮੈਂ।
ਨਹੀਂ ਨਹੀਂ ਪੁੱਤ, ਚੱਲ।
ਨਹੀਂ ਬਾਪੂ,
ਨਹੀਂ ਨਹੀਂ ਨਹੀਂ, ਚੱਲ।
ਨਾ ਨਾ ਬਾਪੂ ਜੀ, ਲੈ ਲੈ।
ਕਈ ਵਾਰੀ ਕੋਈ ਸੀਰੀਅਸ ਹੋ ਜਾਂਦਾ ਚੱਕਰ।
ਲੈ ਬਾਪੂ ਜੀ, ਚੱਪਲਾਂ ਪਾ ਲਓ। ਲਓ ਚਲੋ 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 ਜੀ, ਚਲਾਓ ਜੀ ਮੋਟਰਸਾਈਕਲ ਬਾਪੂ ਜੀ।
ਆ ਜਾ ਪੁੱਤ, ਆ ਜਾ, ਆ ਜਾ।
ਬਾਪੂ ਜੀ ਰਹਿਣ ਦੋ, ਮੈਂ ਠੀਕ ਆ।
ਬਹਿ ਬਹਿ ਭੈਣੇ, ਕਈ ਵਾਰ ਮੈਨੂੰ ਦਿੱਕਤ ਹੋਇਆ ਕਰਦੇ।
ਕੋਈ ਨੀ ਕੋਈ ਨੀ ਕੋਈ ਨੀ ਪੁੱਤ, ਬੈਠ ਬੈਠ ਬੈਠ।
ਬਹਿ ਬਹਿ
ਕਈ ਕਈ ਵਾਰੀ ਕੋਈ ਕੰਮ ਵੱਧ ਜਾਂਦਾ।
ਬਾਪੂ, ਟੈਸਟ ਟੂਸਟ ਪੁੱਛਿਆ ਹੀ।
ਬਸ ਹੁਣੇ ਆ ਗਏ, ਬਸ ਮੈਂ ਦਿਖਾਇਆ ਵਾਂ।
ਲੈ ਪਤਾ ਨਹੀਂ ਭੈਣ ਨੂੰ ਕੀ ਹੋ ਗਿਆ, ਘਬਰਾਹਟ ਜੀ ਹੋਈ ਜਾਂਦੀ ਹੈ। ਬਾਪੂ ਕਹਿੰਦਾ ਸੀ, ਕਹਿੰਦਾ ਅੰਦਰ ਚੂਰਨ ਲੈ ਮੈਂ ਲੈ ਰਹੇ ਤੋਂ, ਦੇਖਦਾ ਉਹ ਚੂਰਨ ਜਾ ਚੂਰਨ ਜਾ ਖਾਣਾ।
ਪਤਾ ਨਹੀਂ ਗਰਮੀ ਕਰਕੇ ਘਬਰਾਹਟ ਜੀ ਹੋ ਗਈ, ਕੁਝ ਭੈਣ ਕਰਕੇ। ਤੇ ਬਾਪੂ ਕਹਿੰਦਾ ਸੀ, ਕਹਿੰਦਾ ਚੂਰਨ ਜੇ, ਕਹਿੰਦਾ ਕਾਲੇ ਕਦੇ ਵੀ ਘਬਰਾਹਟ ਘਬਰੂਟ ਹੋਵੇ, ਕਹਿੰਦਾ ਉਹ ਦੇਖ ਲਈ, ਖਾ ਲਈ, ਉਰੇ ਰੱਖਿਆ ਸੀ ਉਹਦੇ ਲੈ ਤੇ ਲਿਆ ਕੇ ਦਾ ਜੀਰਾ ਮਾਂ, ਪਤਾ ਨਹੀਂ ਇਹ ਚ ਦੇਖ ਲੈਣਾ ਆਹ ਪਿਆ ਮੈਨੂੰ ਲੱਗਦਾ। ਤੇਜ਼ਾਬ ਜਿਹਾ ਵੀ ਬਹੁਤ ਬਣ ਗਿਆ। ਦੇਖੋ ਡਾਕਟਰ ਕੀ ਕਹੂਗਾ ਭੈਣ ਨੂੰ। ਇੰਨੇ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਚੂਰਨ ਖਾ ਲੈਣਾ। ਇੰਨਾ ਕਿ ਬਹੁਤ ਕਿਤੇ ਪੂਪ ਨਹੀਂ ਲਾ ਦੇ। ਇਹ ਮੈਂ ਉੱਥੇ ਰੱਖ ਦਿੰਦਾ, ਉਹ ਰੱਖ ਦਿੰਦਾ ਸਾਹਮਣੇ। ਕਿਵੇਂ ਕੌੜਾ ਲੱਗ ਰਿਹਾ। ਲੈਣੇ ਬਾਪੂ ਹੋਰਾਂ ਆਉਂਦੇ ਨੇ, ਇੰਨੇ ਉੱਥੇ ਬਹਿ ਜਾਣਾ ਮੰਜੇ ਤੇ ਬਾਹਰ, ਦੇਖਦਾ ਭੈਣ ਹੋਰ ਨੂੰ ਉਡੀਕਦਾ। ਕੌੜਾ ਹੀ ਵੱਧਦੀ ਬਾਪੂ ਇਹਦਾ।
ਸਿਮਰ ਪੁੱਤ, ਚੰਗਾ ਨਹੀਂ ਕੀਤਾ ਤੂੰ।
ਬਾਪੂ ਜੀ, ਗਲਤੀ ਹੋ ਗਈ ਮੇਰੇ ਤੋਂ।
ਮੇਰੀ ਖੇਕ ਰਾਤੀ ਸਾਰੇ ਪਿੰਡ ਦੇ ਵਿੱਚ ਬੇਇੱਜ਼ਤੀ ਹੋ ਗਈ ਆ। ਹੁਣ ਡਾਕਟਰ ਪਤਾ ਨਹੀਂ ਕਿੰਨਿਆਂ ਕੁ ਨੂੰ ਦੱਸੂਗਾ ਗਾਹਾਂ ਦੀ ਗਾਹਾਂ।
ਬਾਪੂ ਜੀ, ਮੈਨੂੰ ਮਾਫ ਕਰ ਦਿਓ।
ਤੂੰ ਐਡਾ ਕਦਮ ਚੱਕਦੇ ਨੇ, ਤੈਨੂੰ ਸ਼ਰਮ ਨਹੀਂ ਆਈ? ਕੁਝ ਸੋਚਣਾ ਸੀ। ਚਿੱਟੀ ਪੱਗ ਨੂੰ ਦਾਗ ਲਾਤਾ ਤੂੰ ਮੇਰੀ ਨੂੰ।
ਮੈਨੂੰ ਮਾਫ ਕਰ ਮੈਨੂੰ ਮਾਫ ਕਰ ਦਿਓ ਬਾਪੂ ਜੀ।
ਆ ਕਾਲੇ ਨੂੰ ਕੀ ਹੋ ਗਿਆ? ਕਾਲੇ, ਕਾਲੇ, ਕਾਲੇ,
ਵੀਰੇ, ਵੀਰੇ, ਕੀ ਹੋਇਆ?
ਕਾਲੇ, ਕਾਲੇ, ਕੀ ਹੋ ਗਿਆ ਪੁੱਤ?
ਵੀਰੇ, ਕੀ ਹੋਇਆ ਤੈਨੂੰ?
ਕਾਲੇ, ਕਾਲੇ, ਕਾਲੇ,
ਵੀਰੇ, ਬਾਪੂ ਜੀ, ਮੈਂ ਪਾਣੀ ਲੈ ਕੇ ਆਉਣੀ।
ਆਏ ਓਏ ਰੱਬਾ,
ਫਟਾਫਟ ਵੀਰੇ ਨੂੰ ਪਾਣੀ ਦੇਵਾਂ, ਪਤਾ ਨਹੀਂ ਕੀ ਹੋ ਗਿਆ ਉਹਨੂੰ। ਹੈ, ਆਹ ਪੂੜੀ ਤਾਂ ਉਹੀ ਹੈ ਜਿਹੜੀ ਮੈਨੂੰ ਸੁੱਖੀ ਨੇ ਦਿੱਤੀ ਸੀ, ਤੇ ਡੁੱਲੀ ਵੀ ਪਈ ਹੈ ਇੱਥੇ। ਹਾਏ, ਕਿਤੇ ਇਹੀ ਤਾਂ ਨਹੀਂ ਖਾ ਗਿਆ ਵੀਰਾ? ਪਤਾ ਨਹੀਂ ਇਹ ਚ ਕੀ ਆ ਗਿਆ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਪਹਿਲਾਂ ਤਾਂ ਉਹਨੂੰ ਫੋਨ ਕਰਕੇ ਪੁੱਛਦੀ ਆ ਮੈਂ। ਹੈਲੋ।
ਹਾਂ ਸਿਮਰ, ਕੀ ਹਾਲ ਆ?
ਸੁੱਖੀ, ਜਿਹੜੀ ਤੂੰ ਮੈਨੂੰ ਪੁੜੀ ਦਿੱਤੀ ਸੀ ਉਹਦੇ ਵਿੱਚ ਕੀ ਸੀ, ਪਹਿਲਾਂ ਮੈਨੂੰ ਇਹ ਦੱਸ।
ਓਏ ਉਹ ਤਾਂ ਪੁੜੀ ਤਾਂ ਛੱਡ, ਤੂੰ ਇੰਨੀ ਘਬਰਾਈ ਹੋਈ ਕਾਹਤੋਂ ਪਹਿਲਾਂ ਐ ਤਾਂ ਦੱਸ।
ਤੂੰ ਪਹਿਲਾਂ ਮੈਨੂੰ ਦੱਸ ਉਹਦੇ ਵਿੱਚ ਹੈਗਾ ਕੀ ਸੀਗਾ?
ਉਹ ਤਾਂ ਮੇਰੇ ਕਿਸੇ ਦੋਸਤ ਦੀ ਦਵਾਈ ਸੀ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ।
ਤੂੰ ਮੈਨੂੰ ਝੂਠ ਬੋਲ ਰਿਹਾ, ਉਹਦੇ ਵਿੱਚ ਕੁਝ ਹੋਰ ਸੀਗਾ। ਮੇਰੇ ਮੇਰੇ ਵੀਰੇ ਨੇ ਖਾ ਲਈ ਉਹ ਦਵਾਈ ਤੇ ਮੇਰਾ ਵੀਰ।
ਵੀਰੇ ਨੇ ਖਾ ਲਈ ਤੇਰੇ ਨੇ? ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਸਾਂਭ ਕੇ ਰੱਖੀ, ਤੂੰ ਐ ਸਾਹਮਣੇ ਹੀ ਰੱਖਦੀ, ਉਹ ਐ ਖਾਣ ਵਾਲੀ ਚੀਜ਼ ਥੋੜਾ ਸੀ।
ਪਰ ਉਹਦੇ 'ਚ ਹੈਗਾ ਕੀ ਸੀਗਾ?
ਉਹ ਤਾਂ ਯਾਰ ਕੋਈ ਦਵਾਈ ਸੀ, ਕਿਤੇ ਓਵਰਡੋਜ਼ ਨਾ ਲੈ ਗਿਆ ਹੋਵੇ, ਉਹ ਤਾਂ ਬਹੁਤ ਮਾੜੀ ਚੀਜ਼ ਆ।
ਕਿਹੜੀ ਦਵਾਈ ਸੀ ਉਹਦੇ ਵਿੱਚ?
ਕੋਈ ਯਾਰ ਮੈਂ ਤੈਨੂੰ ਕਿਹਾ ਕੀ ਸੀ, ਹੈਗੀ ਸੀ ਯਾਰ ਕੋਈ, ਤੂੰ ਕੀ ਲੈਣਾ, ਉਹ ਤਾਂ ਕੋਈ ਕੈਮੀਕਲ ਸੀ ਉਹ ਚ, ਐ ਮੰਨ ਲਾ।
ਉਹ ਦਵਾਈ ਨੇ ਖਾ ਕੇ ਮੇਰੇ ਵੀਰੇ ਨੂੰ ਪਤਾ ਨਹੀਂ ਕੀ ਹੋ ਗਿਆ।
ਯਾਰ ਤੇਰੀ ਗਲਤੀ ਇਹ ਚ ਮੇਰੀ ਕੀ ਗਲਤੀ ਹੈ ਫਿਰ? ਤੂੰ ਸਾਂਭ ਕੇ ਧਰਨੀ ਸੀ। ਤੂੰ ਕਿੱਥੇ ਸੀ ਉਦੋਂ ਜਦੋਂ ਉਹਨੇ ਖਾਧੀ ਆ?
ਮੈਂ ਇੱਥੇ ਹੀ ਰੱਖੀ ਸੀਗੀ, ਉਹ ਮੈਨੂੰ ਕੀ ਪਤਾ ਸੀਗਾ ਉਹਦੇ ਵਿੱਚ ਕੀ ਹੈਗਾ, ਮੈਨੂੰ ਤਾਂ ਦੱਸਿਆ ਵੀ ਨਹੀਂ ਹੈਗਾ। ਤੇ
ਉਹ ਯਾਰ ਹੁਣ ਨਹੀਂ ਕੁਝ ਹੋ ਸਕਦਾ, ਤੇਰੀ ਗਲਤੀ ਇਹ ਚ ਮੈਂ ਦੱਸ ਕੀ ਕਰ ਸਕਦਾ।
ਤੂੰ ਬਹੁਤ ਵੱਡਾ ਧੋਖਾ ਕੀਤਾ ਮੇਰੇ ਨਾਲ।
ਧੋਖਾ ਮੈਂ ਦੱਸ ਕੀ ਕੀਤਾਗਾ? ਮੇਰੇ ਤੋਂ ਹੀ ਸੁੱਕਾ ਇਲਜ਼ਾਮ ਲਾਈ ਜਾਂਦੀ ਐ।
ਇੱਕ ਤਾਂ ਤੂੰ ਮੇਰੇ ਨਾਲ ਗਲਤ ਕੀਤਾ, ਉੱਪਰ ਦੀ ਤੂੰ ਮੈਨੂੰ ਇੰਨਾ ਨਸ਼ੇ ਤੇ ਦਵਾਈ ਫੜਾ ਦਿੱਤੀ ਮੈਨੂੰ ਤਾਂ, ਜਿਹਦੀ ਵਜ੍ਹਾ ਨਾਲ ਮੇਰੇ ਭਰਾ।
ਉਹ ਯਾਰ ਕੀਤਾ ਤਾਂ ਧੋਖਾ ਕੀਤਾ, ਫਿਰ ਤੂੰ ਦੱਸ ਕੀ ਕਰ ਰਹੀ? ਤੂੰ ਮੇਰੇ ਨਾਲ ਧੋਖਾ ਨਹੀਂ ਕੀਤਾ? ਤੂੰ ਤਾਂ ਕਹਿੰਦੀ ਮੈਂ ਸਰਕਾਰੀ ਮਾਸਟਰ ਨਹੀਂ ਲੱਗਿਆ ਸਕੂਲ 'ਚ, ਉਹ ਤਾਂ ਮੈਨੂੰ ਪਤਾ ਹੀ ਹੋਣ ਲੱਗਿਆ ਵੀ ਤੂੰ ਤਾਂ ਪ੍ਰਾਈਵੇਟ ਪੜ੍ਹਾਉਣੀ ਆ ਸੱਤ ਹਜ਼ਾਰ ਤੇ, ਤੂੰ ਧੋਖਾ ਨਹੀਂ ਕੀਤਾ ਹੈ? ਕਿੰਨੇ ਕਿੰਨੇ ਝੂਠ ਮਾਰਦੀ ਰਹੀ ਤੂੰ ਮੈਨੂੰ। ਬਸ ਤੈਨੂੰ ਕਹਿਤਾ ਜੋ ਹੋ ਗਿਆ ਹੋ ਗਿਆ, ਆਪਦੇ ਭਾਈ ਨੂੰ ਸਾਂਭ ਆਪਣੀ, ਬਸ ਨਿਭ ਗਈ ਬਥੇਰੀ। ਤੇਰੀਆਂ ਗੱਲਾਂ ਦਾ ਪਤਾ ਲੱਗ ਗਿਆ ਤੂੰ ਕਿਵੇਂ ਬੋਲਦੀ ਹੈ ਮੈਨੂੰ।
ਤੂੰ ਏਦਾਂ ਕਿਵੇਂ ਕਰ ਸਕਦਾ ਮੇਰੇ ਨਾਲ? ਮੈਂ ਤੇਰਾ ਕੀ ਵਿਗਾੜਿਆ ਸੀ ਇਹ ਜਿਹਾ?
ਕਰਨ ਨੂੰ ਮੈਂ ਕਿਹੜਾ ਤੇਰੇ ਕੱਲੀ ਨਾ ਕੀਤਾ, ਤੈਨੂੰ ਵਰਤਣਾ ਸੀ ਬਸ ਵਰਤ ਲਿਆ, ਹੁਣ ਸਮਾਂ ਆ ਗਿਆ ਬਾਹਲਾ ਕਹਿੰਦੇ ਤੈਨੂੰ ਛੱਡ ਦਿੰਨਾ। ਕੋਈ ਵਿਆਹ ਨਹੀਂ ਕਰਾਉਣਾ, ਮੈਂ ਕੁਛ ਨਹੀਂ ਕਰਾਉਣਾ। ਜੋ ਤੂੰ ਧੋਖਾ ਦਿੰਦੀ ਮੈਂ ਧੋਖਾ ਦੇ ਨਹੀਂ ਸਕਦਾ। ਬਸ ਫੋਨ ਕੱਟ, ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰੀ, ਤੇਰੀ ਮੇਰੀ ਜਿੰਨੀ ਨਿਭ ਗਈ ਬਸ ਠੀਕ ਆ।
ਹਾਏ ਰੱਬਾ, ਮੈਂ ਕੀ ਕਰ ਲਿਆ।
ਹਾਏ ਓਏ ਰੱਬਾ, ਮੇਰਾ ਨੌਜਵਾਨ ਪੁੱਤ ਖੋ ਲਿਆ।
ਬਾਪੂ, ਬਾਪੂ ਜੀ, ਵੀਰੇ ਤੈਨੂੰ ਕੀ ਹੋ ਗਿਆ?
ਹਾਏ ਓਏ, ਕਈ ਤੇਰੇ ਪਾਪ ਕੀਤੇ ਸੀ ਓਏ, ਜਿਹੜੇ ਮੇਰੇ ਅੱਗੇ ਆ ਗਏ।
ਬਾਪੂ ਜੀ, ਮੇਰੀ ਗੱਲ ਤਾਂ ਸੁਣ ਲਓ।
ਬਾਈ ਬਾਈ, ਕੀ ਹੋਇਆ ਕਾਲੇ ਨੂੰ? ਤੂੰ ਦੱਸ ਪੁੱਤ, ਕੀ ਹੋਇਆ ਕਾਲੇ ਨੂੰ?
ਬਾਪੂ ਜੀ, ਜਿਹੜੇ ਮੁੰਡੇ ਨੂੰ ਮੈਂ ਪਿਆਰ ਕਰਦੀ ਸੀ, ਉਹਨੇ ਮੈਨੂੰ ਚਿੱਟਾ ਦੇ ਤਾ, ਉਹ ਖਾ ਗਿਆ।
ਹਾਏ ਓਏ ਰੱਬਾ।
ਆਪਣੀ ਜਵਾਨੀ ਧੋਖਾ ਪਾ ਗਿਆ। ਤੁਸੀਂ ਵੀ ਇਹ ਕੀ ਕੀਤਾ?
ਬਾਪੂ ਜੀ, ਹੁਣ ਮੈਂ ਵੀ ਨਹੀਂ ਮੰਨਣਾ, ਮੈਨੂੰ ਵੀ ਜਿਉਣ ਦਾ ਕੋਈ ਹੱਕ ਨਹੀਂ ਬਾਪੂ ਜੀ।
ਓ ਨਹੀਂ ਨਹੀਂ ਪੁੱਤ ਓਏ, ਰੁਕ ਜਾ ਪੁੱਤ ਓਏ, ਓ ਰੁਕ ਜਾ ਪੁੱਤ, ਰੁਕ ਜਾ ਪੁੱਤ।
ਮਰ ਜਾਣ ਦੋ।
ਓ ਪਹਿਲਾਂ ਮੈਂ ਜਵਾਨ ਪੁੱਤ ਖੋ ਲਿਆ ਰੱਬ ਨੇ, ਹੁਣ ਮੈਂ ਤੈਨੂੰ ਨਹੀਂ ਖੋਣਾ ਚਾਹੁੰਦਾ ਮੇਰੇ ਪੁੱਤ ਓਏ।
ਬਾਪੂ ਜੀ, ਮੇਰੀ ਗਲਤੀ ਆ।
ਆਏ ਓਏ।
ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਇਹੀ ਹੈ ਕਿ ਕੁੜੀਆਂ ਨੂੰ ਕਿਸੇ ਮੁੰਡੇ ਨਾਲ ਪਿਆਰ ਪਾਉਣ ਤੋਂ ਪਹਿਲਾਂ ਆਪਣੇ ਮਾਪਿਆਂ ਦੀ ਇੱਜ਼ਤ ਬਾਰੇ ਇੱਕ ਵਾਰ ਨਹੀਂ ਬਲਕਿ ਹਜ਼ਾਰ ਵਾਰ ਸੋਚਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਕਲਯੁਗੀ ਸਮਾਜ ਵਿੱਚ ਸੱਚਾ ਪਿਆਰ ਕਰਨ ਵਾਲੇ ਲੋਕ ਬਹੁਤ ਘੱਟ ਮਿਲਦੇ ਹਨ ਅਤੇ ਬਲੈਕਮੇਲ ਕਰਨ ਵਾਲੇ ਜਾਂ ਧੋਖੇਬਾਜ਼ ਜ਼ਿਆਦਾ ਮਿਲਦੇ ਹਨ ਤੇ ਕੁੜੀਆਂ ਨੂੰ ਵਰਤ ਕੇ ਛੱਡ ਦਿੰਦੇ ਹਨ। ਕੁੜੀਆਂ ਦੇ ਪੱਲੇ ਫੇਰ ਪਛਤਾਵੇ ਤੋਂ ਬਿਨਾਂ ਕੱਖ ਨਹੀਂ ਰਹਿੰਦਾ। ਇਸ ਕਰਕੇ ਪਹਿਲਾਂ ਹੀ ਸੋਚ ਸਮਝ ਕੇ ਆਪਣੇ ਕਦਮ ਅੱਗੇ ਵਧਾਉਣੇ ਚਾਹੀਦੇ ਹਨ।